ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਕਾਂਗਰਸ ਨੇ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਦਾ ਨਾਮ ਐਲਾਨ ਕਰ ਦਿੱਤਾ ਤੇ ਜਿਹਦੀਆਂ ਨਾਮ ਦੀਆਂ ਚਰਚਾਵਾਂ ਚੱਲ ਰਹੀਆਂ ਸੀ, ਜਿਸ ਨਾਮ ਦੇ ਉੱਤੇ ਸਭ ਤੋਂ ਵੱਧ ਚਰਚਾ ਹੋ ਰਹੀ ਸੀ, ਆਖਰ ਟਿਕਟ ਵੀ ਉਸੇ ਉਮੀਦਵਾਰ ਨੂੰ ਦਿੱਤੀ ਗਈ ਹੈ। ਟਿਕਟ ਦਿੱਤੀ ਗਈ ਹੈ ਸ਼ੇਰ ਸਿੰਘ ਘੁਬਾਇਆ ਹੋਣਾ ਨੂੰ। ਸ਼ੇਰ ਸਿੰਘ ਘੁਬਾਇਆ ਜਿਹੜੇ ਆ, ਇਹਨਾਂ ਨੇ ਸੰਨ ਉੱਨੀ ਸੌ ਸਤਾਨਵੇਂ ਦੇ ਵਿੱਚ ਆਪਣਾ ਜਿਹੜਾ ਸਿਆਸੀ ਸਫ਼ਰ ਸ਼ੁਰੂ ਕੀਤਾ ਸੀਗਾ ਤੇ ਸਿਆਸੀ ਸਫ਼ਰ ਸ਼ੁਰੂ ਕੀਤਾ ਸੀਗਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ। ਸਤਾਨਵੇਂ ਦੇ ਵਿੱਚ ਵੀ ਇਹ ਵਿਧਾਇਕ ਬਣੇ, ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਵੀ ਇਹ ਵਿਧਾਇਕ ਬਣੇ ਜਲਾਲਾਬਾਦ ਸੀਟ ਤੋਂ, ਤੇ ਉਸ ਤੋਂ ਬਾਅਦ ਦੋ ਹਜ਼ਾਰ ਨੌ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਲੋਕ ਸਭਾ ਪਹੁੰਚਦੇ ਆ ਤੇ ਲੋਕ ਸਭਾ ਪਹੁੰਚਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟਿਕਟ ਤੋਂ। ਉਸ ਤੋਂ ਬਾਅਦ ਜਦੋਂ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਆਉਂਦੀਆਂ ਨੇ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਸੀਗੀਆਂ, ਤਾਂ ਉਸ ਵਕਤ ਸੁਖਬੀਰ ਬਾਦਲ ਜਿਹੜੇ ਆ ਉਹ ਜਲਾਲਾਬਾਦ ਤੋਂ ਚੋਣ ਲੜਦੇ ਆ ਤੇ ਜਿੱਤ ਜਾਂਦੇ ਆ, ਪਰ ਸਰਕਾਰ PUNJAB ਦੇ ਵਿੱਚ ਬਣ ਜਾਂਦੀ ਹੈ ਕਾਂਗਰਸ ਦੀ। ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਆਉਂਦੀਆਂ ਨੇ ਤੇ ਸੁਖਬੀਰ ਬਾਦਲ ਜਿਹੜੇ ਆ ਉਹ ਫਿਰ ਆਪ ਫਿਰੋਜ਼ਪੁਰ ਸੀਟ ਤੋਂ ਲੜਦੇ ਆ ਤੇ ਇੱਥੋਂ ਹੀ ਸ਼ੇਰ ਸਿੰਘ ਘੁਬਾਇਆ ਜਿਹੜੇ ਆ ਇਹ ਬਾਗੀ ਹੋ ਜਾਂਦੇ ਆ। ਸ਼ੇਰ ਸਿੰਘ ਘੁਬਾਇਆ ਜਿਹੜੇ ਆ ਇਹ ਅਕਾਲੀ ਦਲ ਨੂੰ ਛੱਡ ਜਾਂਦੇ ਆ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਇਹ ਚਲੇ ਜਾਂਦੇ ਆ ਕਾਂਗਰਸ ਦੇ ਵਿੱਚ। ਹਾਲਾਂਕਿ ਇਹਨਾਂ ਦਾ ਜਿਹੜਾ ਬੇਟਾ ਦਵਿੰਦਰ ਸਿੰਘ ਘੁਬਾਇਆ ਜਿਹੜਾ ਉਹ ਪਹਿਲਾਂ ਹੀ ਕਾਂਗਰਸ ਜੁਆਇਨ ਕਰ ਚੁੱਕਾ ਸੀਗਾ ਤੇ ਉਹਨੇ ਦੋ ਹਜ਼ਾਰ ਸੱਤ ਦੇ ਵਿੱਚ ਫਾਜ਼ਿਲਕਾ ਸੀਟ ਤੋਂ ਜਿੱਤ ਪ੍ਰਾਪਤ ਵੀ ਕਰ ਲਈ ਸੀ। ਪਰ ਇਸ ਸੀਟ ਦੇ ਉੱਤੇ ਇੱਕ ਹੋਰ ਨਾਮ ਦੀ ਬਹੁਤ ਜ਼ਿਆਦਾ ਚਰਚਾ ਸੀਗੀ, ਕਿਉਂਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸੀਟ ਵਿਹਲੀ ਹੋ ਜਾਂਦੀ ਹੈ ਤਾਂ ਉਸ ਵਕਤ ਰਵਿੰਦਰ ਆਂਵਲਾ ਜਿਹੜੇ ਕਾਂਗਰਸ ਤੋਂ ਬਾਈ ਇਲੈਕਸ਼ਨ ਲੜੇ ਸੀਗੇ, ਉਹਨਾਂ ਨੇ ਇਹ ਚੋਣ ਜਿੱਤੀ ਸੀਗੀ ਤੇ ਚਰਚਾ ਇਹ ਵੀ ਸੀਗੀ ਕਿ ਕਾਂਗਰਸ ਇਸ ਵੇਲੇ ਰਵਿੰਦਰ ਆਂਵਲਾ ਹੁਣਾਂ ਨੂੰ ਵੀ ਇਹ ਟਿਕਟ ਤੋਂ ਉਮੀਦਵਾਰ ਬਣਾ ਸਕਦੀ ਹੈ। ਪਰ ਚਰਚਾਵਾਂ ਇਹ ਵੀ ਸੀਗੀਆਂ ਕਿ ਰਵਿੰਦਰ ਆਂਵਲਾ ਜਿਹੜੇ ਆ ਇਹ ਭਾਜਪਾ ਦੇ ਸੰਪਰਕ 'ਚ ਵੀ ਹੈਗੇ ਆ। ਹੁਣ ਸਵਾਲ ਇੱਥੇ ਇਹੀ ਹੈ ਕਿ ਸ਼ੇਰ ਸਿੰਘ ਘੁਬਾਇਆ ਹੋਣੀ ਜਿਹੜੇ ਆ ਇਹ ਤਾਂ ਚਲੇ ਗਏ ਕਾਂਗਰਸ 'ਚ, ਕਿਉਂਕਿ ਹੈ ਵੀ ਕਾਂਗਰਸ 'ਚ ਹੀ ਸੀਗੇ, ਟਿਕਟ ਵੀ ਇਹਨਾਂ ਨੂੰ ਮਿਲ ਗਈ ਆ ਤੇ ਕੁਝ ਦਿਨ ਪਹਿਲਾਂ ਖਬਰਾਂ ਮਿਲ ਗਈਆਂ ਸੀਗੀਆਂ ਕਿ ਇਹਨਾਂ ਨੇ ਫਿਰੋਜ਼ਪੁਰ ਹਲਕੇ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ। ਤੇ ਹੁਣ ਰਮਿੰਦਰ ਆਂਵਲਾ ਜਿਹੜੇ ਆ ਕੀ ਇਹ ਭਾਜਪਾ 'ਚ ਚਲੇ ਜਾਣਗੇ? ਕਿਉਂਕਿ ਖਬਰਾਂ ਇਹ ਆ ਕਿ ਭਾਜਪਾ ਨੇ ਹਾਲੇ ਤੱਕ ਚਾਰ ਉਮੀਦਵਾਰ ਜਿਹੜੇ ਆ ਉਹਨਾਂ ਦਾ ਐਲਾਨ ਕਰਨਾ ਤੇ ਸ਼ੇਰ ਸਿੰਘ ਘੁਬਾਇਆ ਜਿਹੜੇ ਆ ਇਹਨਾਂ ਨੂੰ ਟਿਕਟ ਮਿਲ ਗਈ ਆ ਫਿਰੋਜ਼ਪੁਰ ਤੋਂ, ਤੇ ਰਵਿੰਦਰ ਆਂਵਲਾ ਜਿਹੜੇ ਕਾਂਗਰਸ ਦੇ ਲੀਡਰ ਆ, ਜਿਨ੍ਹਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਬਾਈ ਇਲੈਕਸ਼ਨ ਲੜ ਕੇ ਕਰੀਬ ਸੋਲਾਂ ਹਜ਼ਾਰ ਵੋਟਾਂ ਦੇ ਨਾਲ ਇਹ ਜਿਹੜੀ ਸੀਟ ਜਿੱਤੀ ਸੀਗੀ, ਹੁਣ ਉਹ ਕਿਤੇ ਬਾਗੀ ਨਾ ਹੋ ਜਾਣ। ਖਬਰਾਂ ਇਹ ਵੀ ਆ ਕਿ ਉਹ ਭਾਜਪਾ ਦੇ ਸੰਪਰਕ 'ਚ ਆ ਔਰ ਭਾਜਪਾ ਨੇ ਹਾਲੇ ਤੱਕ ਚਾਰ ਉਮੀਦਵਾਰਾਂ ਦਾ ਨਾਮ ਦਾ ਐਲਾਨ ਵੀ ਕਰਨਾ। ਉਧਰ ਦੂਜੇ ਪਾਸੇ ਅੱਜ ਸੱਤ ਮਈ ਵੀ ਹੈ ਤੇ PUNJAB ਦੇ ਵਿੱਚ ਨਾਮਜ਼ਦਗੀਆਂ ਦੀ ਤਰੀਕ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਸੱਤ ਮਈ ਤੋਂ PUNJAB ਦੇ ਵਿੱਚ ਨਾਮਜ਼ਦਗੀਆਂ ਉਮੀਦਵਾਰ ਜਿਹੜੇ ਆ ਉਹ ਭਰ ਸਕਦੇ ਆ ਤੇ ਦੂਜੇ ਪਾਸੇ ਭਾਜਪਾ ਨੇ ਚਾਰ ਉਮੀਦਵਾਰਾਂ ਦਾ ਨਾਮ ਵੀ ਹਾਲੇ ਐਲਾਨ ਕਰਨਾ ਤੇ ਹੋ ਸਕਦਾ ਰਵਿੰਦਰ ਆਂਵਲਾ ਜਿਹੜੇ ਆ ਇਹ ਭਾਜਪਾ ਦੇ ਉਮੀਦਵਾਰ ਬਣ ਜਾਣ ਫਿਰੋਜ਼ਪੁਰ ਸੀਟ ਤੋਂ, ਕਿਉਂਕਿ ਇਹਨਾਂ ਦਾ ਵੀ ਇੱਕ ਚੰਗਾ ਆਧਾਰ ਦੱਸਿਆ ਜਾਂਦਾ ਉਸ ਹਲਕੇ ਦੇ ਵਿੱਚ। ਹਾਲਾਂਕਿ ਜਿਹੜੇ ਸ਼ੇਰ ਸਿੰਘ ਘੁਬਾਇਆ ਨੇ ਇਹ ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ ਤੇ ਉਸ ਹਲਕੇ ਦੇ ਵਿੱਚ, ਪੂਰੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਰਾਏ ਸਿੱਖ ਭਾਈਚਾਰੇ ਦੀ ਕਾਫੀ ਵੋਟ ਦੱਸੀ ਜਾਂਦੀ ਹੈ। ਇਸੇ ਕਰਕੇ ਸ਼ੇਰ ਸਿੰਘ ਘੁਬਾਇਆ ਜਿਹੜੇ ਆ ਇਹ ਜਿੱਤ ਵੀ ਗਏ ਸੀ ਔਰ ਬਾਅਦ ਚੋਂ ਇਹਨਾਂ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਜਿਹੜੇ ਆ ਉਹ ਵੀ ਫਾਜ਼ਿਲਕਾ ਤੋਂ ਜਿੱਤੇ ਸੀਗੇ। ਤੇ ਹੁਣ ਮੁਕਾਬਲਾ ਜਿਹੜਾ ਇੱਥੇ ਵੀ ਰੋਚਕ ਹੋ ਜਾਵੇਗਾ, ਕਿਉਂਕਿ ਅਕਾਲੀ ਦਲ ਨੇ ਬੌਬੀ ਮਾਨ ਹੋਣਾ ਨੂੰ ਉਮੀਦਵਾਰ ਐਲਾਨਿਆ ਹੋਇਆ, ਆਮ ਆਦਮੀ ਪਾਰਟੀ ਨੇ ਜਲਾਲਾਬਾਦ ਤੋਂ ਹੀ ਉਹਨਾਂ ਦੇ ਉਮੀਦਵਾਰ ਗੋਲਡੀ ਕੰਬੋਜ ਨੂੰ ਟਿਕਟ ਦਿੱਤੀ ਹੋਈ ਹੈ ਤੇ ਬਸਪਾ ਨੇ ਗੋਲਡੀ ਕੰਬੋਜ ਦੇ ਪਿਤਾ ਸੁਰਿੰਦਰਪਾਲ ਕੰਬੋਜ ਨੂੰ ਆਪਣਾ ਉਮੀਦਵਾਰ ਐਲਾਨਿਆ ਹੋਇਆ। ਸੋ ਫਿਰੋਜ਼ਪੁਰ ਸੀਟ ਦੇ ਵਿੱਚ ਇਸ ਵੇਲੇ ਮੁਕਾਬਲਾ ਬਹੁਤ ਦਿਲਚਸਪ ਹੋ ਜਾਏਗਾ, ਜਿੱਥੇ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਕਾਂਗਰਸ ਦੇ ਹੀ ਇਸ ਵੇਲੇ ਉਮੀਦਵਾਰ ਆ, ਉਹਨਾਂ ਦੇ ਪਾਰਟੀ ਦੇ ਹੀ ਮੈਂਬਰ ਆ, ਤੇ ਨਾਲ ਦੀ ਨਾਲ ਹੁਣ ਰਵਿੰਦਰ ਆਂਵਲਾ ਬਾਰੇ ਕੀ ਫੈਸਲਾ ਆਉਂਦਾ ਹੈ, ਕੀ ਖਬਰ ਆਉਂਦੀ ਹੈ, ਉਹ ਪਾਰਟੀ ਦਾ ਸਾਥ ਦੇਣਗੇ ਜਾਂ ਫਿਰ ਉਹ ਭਾਜਪਾ ਦੀ ਟਿਕਟ ਤੋਂ ਫਿਰੋਜ਼ਪੁਰ ਹਲਕੇ ਤੋਂ ਚੋਣਾਂ ਲੜਨਗੇ।